ਦੋਸਤੋ, ਹੇਠਾਂ ਨਾ ਇੱਕ ਵੀਡੀਓ ਚੱਲ ਰਹੀ ਆ। ਇਹ ਵੀਡੀਓ ਹੈਗੀ ਆ ਜਲਾਲਾਬਾਦ ਦੇ ਨਾਲ ਪੈਂਦਾ ਪਿੰਡ ਕਾਠਗੜ੍ਹ, ਉੱਥੋਂ ਦੀ। ਉੱਥੇ ਨਾ ਕੱਲ ਕੁਝ ਕ੍ਰਿਸਚਨ ਧਰਮ ਦੇ ਲੋਕ, ਜਿਹੜੇ ਕ੍ਰਿਸਚਨ ਧਰਮ ਦੇ ਕਾਹਦੇ ਉਹ ਹੈਗੇ ਤੇ ਚਲੋ ਆਪਣੇ ਸਿੱਖ ਧਰਮ ਚੋਂ ਹੀ ਉੱਧਰ ਗਏ ਆ, ਗਰੀਬ ਲੋਕਾਂ ਨੂੰ ਉਹ ਲਾਲਚ ਦੇ ਕੇ ਮਤਲਬ ਲੈ ਜਾਂਦੇ ਆ ਆਪਣੇ 'ਚ, ਹਨਾ। ਇਹ ਲੋਕ ਪਿੰਡ ਦੀਆਂ ਗਲੀਆਂ 'ਚ ਢੋਲ ਢਮੱਕਾ ਕਰ ਰਹੇ ਸੀ ਕ੍ਰਿਸਮਸ ਕਰਕੇ। ਉੱਥੇ ਕੁਝ ਨਿਹੰਗ ਸਿੰਘ ਆ ਜਾਂਦੇ ਆ ਤੇ ਉਹ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਸਭਾ ਦੇ ਦਿਨ ਚੱਲ ਰਹੇ ਆ ਤੇ ਇਹ ਮਤਲਬ ਢੋਲ ਢਮੱਕਾ ਤੁਸੀਂ ਨਾ ਕਰੋ। ਚਲੋ ਮੰਨਿਆ ਕਿ ਆਉਣ ਵਾਲੇ 3-4 ਦਿਨਾਂ 'ਚ ਕ੍ਰਿਸਮਸ ਆ ਤੇ ਜੇ ਤੁਸੀਂ ਖੁਸ਼ੀ ਮਨਾਉਣੀ ਉਂਝ ਮਨਾ ਲਓ। ਮੈਂ ਕਾਫੀ ਹੱਦ ਤੱਕ ਇਹਨਾਂ ਨਿਹੰਗ ਸਿੰਘਾਂ ਨਾਲ ਸਹਿਮਤ ਵੀ ਹੈਗਾ ਆ, ਕਿਉਂਕਿ ਤੁਹਾਨੂੰ ਪਤਾ ਕਿ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਨੀਹਾਂ 'ਚ ਚਿਣੇ ਗਏ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਜੰਗ 'ਚ ਸ਼ਹੀਦ ਹੋ ਗਏ ਤੇ ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਸੋ ਇਹਨਾਂ ਦਿਨਾਂ 'ਚ ਨਹੀਂ ਚਾਹੀਦਾ ਕਿ ਆਪਾਂ ਢੋਲ ਢਮੱਕਾ ਜਾਂ ਕੋਈ ਵਿਆਹ ਸ਼ਾਦੀ ਰੱਖੀਏ। ਇਹ ਤਾਂ ਹੋ ਗਿਆ ਆਪਣੇ ਪੰਜਾਬ ਦਾ ਮੈਟਰ। ਤੇ ਦੂਜੇ ਪਾਸੇ ਤੁਹਾਨੂੰ ਪਤਾ ਕੱਲ ਨਿਊਜੀਲੈਂਡ ਦੇ ਆਕਲੈਂਡ ਸ਼ਹਿਰ 'ਚ ਕੀ ਕੁਝ ਹੋਇਆ। ਹੁਣ ਇੱਥੇ ਮੈਂ ਬਹੁਤ ਸਾਰੇ ਲੋਕਾਂ ਦਾ ਮੈਂ ਦੋਗਲਾ ਚਿਹਰਾ ਵੇਖਿਆ ਆ, ਕੱਲ ਦਾ ਮੈਂ ਵੀਡੀਓ ਦੇਖ ਰਿਹਾ। ਉਹ ਕੀ ਕਹਿ ਰਹੇ ਆ ਕਿ ਉੱਥੇ ਬਈ ਉਹਨਾਂ ਗਲਤ ਕੀਤਾ ਗੋਰਿਆਂ ਨੇ, ਤੇ ਇੱਥੇ ਜੇ ਆਪਣੇ ਨਿਹੰਗ ਸਿੰਘ ਇਹ ਕਰਦੇ ਆ ਤੇ ਇੱਥੇ ਆਪਾਂ ਕਹਿ ਦਿੰਦੇ ਆ ਕਿ ਹਾਂ, ਬੜਾ ਵਧੀਆ ਕੰਮ, ਨਹੀਂ ਚਾਹੀਦਾ। ਆਪਾਂ ਨੂੰ ਇੱਥੇ ਦੋਗਲਾ ਚਿਹਰਾ ਨਹੀਂ ਦਿਖਾਉਣਾ ਚਾਹੀਦਾ। ਮੈਂ ਕਹਿੰਦਾ ਕਿ ਇਹਨਾਂ ਨਿਹੰਗ ਸਿੰਘਾਂ ਨੇ ਸਹੀ ਕੀਤਾ ਇਹਨਾਂ ਨੂੰ ਰੋਕ ਕੇ, ਪਰ ਜੇ ਉੱਥੋਂ ਗੋਰਿਆਂ ਦਾ ਹਿਸਾਬ ਲਾਈਏ ਤੇ ਯਾਰ ਉਹ ਵੀ ਆਪਦੀ ਥਾਂ ਸਹੀ ਆ। ਜੇ ਪੰਜਾਬ ਆਪਣੀ ਮਿੱਟੀ ਆ, ਪੰਜਾਬ ਆਪਣੀ ਧਰਤੀ ਆ, ਜੇ ਇੱਥੇ ਕੋਈ ਪ੍ਰਵਾਸੀ ਮਜ਼ਦੂਰ ਜਾਂ ਹੋਰ ਕੋਈ ਆ ਕੇ ਇੱਥੇ ਧਾਕ ਜਮਾਉਂਦਾ ਆ ਤੇ ਆਪਾਂ ਨੂੰ ਗੁੱਸਾ ਚੜ੍ਹਦਾ ਕਿ ਨਹੀਂ ਚੜ੍ਹਦਾ? ਵੀ ਯਾਰ ਸਾਡੀ ਮਿੱਟੀ ਆ, ਸਾਡੇ ਪੁਰਖਿਆਂ ਨੇ ਖੂਨ ਡੋਲ੍ਹਿਆ, ਤੁਸੀਂ ਕੌਣ ਹੁੰਦੇ, ਤੁਸੀਂ ਮਾਮੇ ਲੱਗਦੇ ਹੋ? ਤੇ ਫਿਰ ਗੋਰੇ ਜੇ ਦੇਖੀਏ ਤੇ ਉਹ ਆਪਦੀ ਥਾਂ ਸਹੀ ਆ ਯਾਰ। ਇੱਥੇ ਆਪਾਂ ਦੋਗਲਾ ਕਿਰਦਾਰ, ਦੋਗਲਾ ਚਿਹਰਾ ਆਪਾਂ ਨਹੀਂ ਦਿਖਾ ਸਕਦੇ। ਆਪਾਂ ਆਪਦੀ ਥਾਂ ਸਹੀ ਆ ਕਿਉਂਕਿ ਆਪਣੀ ਮਿੱਟੀ, ਆਪਣੀ ਧਰਤੀ, ਆਪਣਾ ਪੰਜਾਬ ਆ ਤੇ ਉੱਥੇ ਗੋਰੇ ਸਹੀ ਆ। ਸੋ ਦੋਗਲਾ ਚਿਹਰਾ ਆਪਾਂ ਨੂੰ ਨਹੀਂ ਦਿਖਾਉਣਾ ਚਾਹੀਦਾ। ਮੈਂ ਕੱਲ ਦੀਆਂ ਵੀਡੀਓ ਦੇਖ ਰਿਹਾ, ਬਹੁਤ ਸਾਰੇ ਲੋਕ ਜਿਹੜੇ ਉਹਨੂੰ ਗਲਤ ਕਹਿ ਰਹੇ ਆ ਵੀ ਗੋਰਿਆਂ ਗਲਤ ਕੀਤਾ ਹਨਾ, ਤੇ ਇੱਥੇ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਕ੍ਰਿਸਚਨ ਵਾਲੀ, ਤੇ ਇੱਥੇ ਕਹਿ ਦਿੰਦੇ ਆ ਵੀ ਸਾਡੇ ਬੰਦੇ ਨਿਹੰਗ ਸਿੰਘ ਸਹੀ ਆ।